ਸਾਨੂੰ ਲੱਗਦਾ ਇਹਨੇ ਬੱਚਾ ਸੇਲ ਕਰਤਾ ਅੱਗੇ ਵੀ, ਇਸ ਤਰ੍ਹਾਂ ਵੀ ਕਰਦਾ ਸੀ। ਇਹਨੇ ਪਹਿਲਾਂ ਵੀ ਦੋ ਬੱਚੇ ਵਿੱਚੋਂ ਚੱਕ ਕੇ ਚੋਰੀ ਸੇਲ ਕਰਤੇ ਸੀ।
ਸੇਲ ਵੀ ਹੁੰਦੇ ਆ ਜੀ ਬੱਚੇ?
ਹਾਂਜੀ, ਇਹ ਬੱਚੇ ਚੋਰੀ ਅੱਗੇ ਸਪਲਾਈ ਕਰ ਦਿੰਦਾ ਹੈ। ਜਿਵੇਂ ਮੰਨ ਲਓ ਕਿਸੇ ਦੀ ਜੇ ਗੁੜੀਆ ਹੋਈ ਹੈ ਤਾਂ ਉਹਨਾਂ ਦੀ ਗੁੜੀਆ ਤਾਂ ਦੱਸ ਦੇਗਾ, ਜੇ ਮੁੰਡਾ ਹੋਇਆ ਤੇ ਅੱਗੇ ਮੁੰਡਾ ਦੱਸੇਗਾ। ਇਹਨੇ ਕਹੇਗਾ ਤੁਹਾਡਾ ਮਰਿਆ ਬੱਚਾ ਹੋਇਆ। ਮਰਿਆ ਹੋਰ ਕਿਸੇ ਦਾ ਬੱਚਾ ਜਿੱਦਾਂ ਰੱਖ ਛੱਡਦੇ ਆ, ਦਿਖਾ ਦਿੰਦੇ ਆ, ਪਰ ਦਿੰਦੇ ਨਹੀਂ ਅੱਗੇ, ਅੱਗੇ ਸੇਲ ਕਰ ਦਿੰਦੇ ਜਿੰਦਾ ਬੱਚਾ। ਉਸ ਟਾਈਮ ਵੀ ਇਹਨਾਂ ਦੇ ਨਾਲ 2021 ਦਾ ਇਹਦਾ ਰਿਕਾਰਡ ਕੱਢਿਆ ਜਾਵੇ, ਇਹਦੇ ਨਾਲ ਹੰਗਾਮਾ ਹੋਇਆ ਸੀ, ਉਹਨਾਂ ਦੇ ਬੱਚੇ ਦੀ ਡੈਥ ਹੋ ਗਈ ਸੀ। ਇਹਨੇ ਸਾਡੇ ਨਾਲ ਬਦਤਮੀਜ਼ੀ ਕੀਤੀ, ਕਹਿੰਦਾ ਤੁਸੀਂ ਇੱਥੋਂ ਬੱਚਾ ਲਿਜਾ ਕੇ ਵਿਖਾਓ, ਇਹਨਾਂ ਨੂੰ ਬਾਹਰ ਕੱਢੋ, ਭੈਣ ਚੋਦਾਂ ਨੂੰ ਧੱਕੇ ਮਾਰ ਕੇ ਕਹਿੰਦਾ ਬਾਹਰ ਕੱਢੋ, ਇਹਨਾਂ ਨੂੰ ਬੱਚਾ ਨਹੀਂ ਦੇਣਾ ਹੈਗਾ। ਇਹਨੇ ਸਾਡੇ ਬੱਚੇ ਦੇ ਭੁਲੇਖੇ ਉਹਨਾਂ ਦੇ ਬੱਚੇ ਨੂੰ ਉਹ ਮਿਲਕ ਦੁੱਧ ਪਿਆ ਦਿੱਤਾ, ਉਹਨਾਂ ਦੇ ਬੱਚੇ ਦੀ ਨਾਲ ਦੀ ਨਾਲ ਹੀ ਡੈਥ ਹੋ ਗਈ।
ਤੇ ਇੱਕ ਇੱਕ ਰੋਟੀ ਨੂੰ ਵੀ ਮੁਥਾਜ ਹੋ ਗਏ ਸੀ, ਇੰਨਾ ਪੈਸਾ ਸਾਡਾ ਲੱਗ ਗਿਆ ਸੀ।
ਦੋ ਬੁਲਟ ਮੋਟਰਸਾਈਕਲ ਸੀ, ਕਲਾਸਿਕ ਮੋਟਰਸਾਈਕਲ ਸੀ ਇੱਕ, ਤਾਂ ਇੱਕ ਆਪਣਾ ਸਟੈਂਡਰਡ ਬੁਲਟ ਮੋਟਰਸਾਈਕਲ ਗੁੜੀਆ ਨੂੰ ਦਿੱਤਾ ਸੀ ਦਾਜ ਵਿੱਚ, ਉਹ ਵੀ ਅਸੀਂ ਸੇਲ ਕਰ ਦਿੱਤਾ। ਦੋ ਪਲਾਟ ਮੌਕੇ ਤੇ ਸੇਲ ਕੀਤੇ, ਇੱਕ ਆਪਣੀ ਲੋਗਨ ਗੱਡੀ ਸੀ, ਗੱਡੀ ਸੇਲ ਕਰਕੇ ਜਿੰਨੀ ਵੀ ਜਿਊਲਰੀ ਸੀ ਅਸੀਂ ਸਾਰੀ ਸੇਲ ਕਰਕੇ ਇਹਨੂੰ ਲਾ ਚੁੱਕੇ। ਉਸ ਤੋਂ ਬਾਅਦ ਸਾਡੇ ਘਰ ਵਿੱਚ ਦਾਣੇ ਵੀ ਨਹੀਂ ਸੀ। ਅਸੀਂ 1.5 ਸਾਲ ਅਸੀਂ ਭਵਾਨੀਗੜ੍ਹ ਗੁਰਦੁਆਰੇ ਦੇ ਵਿੱਚ ਡਾਲੀ ਕਰਕੇ ਖਾ ਕੇ ਗੁਜ਼ਾਰਾ ਕੀਤਾ।
ਸੋ ਇਸ ਵਕਤ ਅਸੀਂ ਰਾਜਪੁਰਾ ਦੇ ਵਿੱਚ ਮੌਜੂਦ ਹਾਂ, ਜਿਹਦੇ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਕਿ ਉੱਥੇ ਜਿਹੜਾ ਵੀ ਕੋਈ ਐਡਮਿਟ ਹੁੰਦਾ ਹੈ, ਉਹਦੀ ਇੱਕ ਗੁਪਤ ਤਰੀਕੇ ਦੇ ਨਾਲ ਉਹਦੀ ਡੈਥ ਹੋ ਜਾਂਦੀ ਹੈ ਔਰ ਬਹੁਤ ਜ਼ਿਆਦਾ ਉੱਥੇ ਚਾਰਜ ਵੀ ਕੀਤਾ ਜਾਂਦਾ ਹੈ। ਮੇਰੇ ਨਾਲ ਮਾਤਾ ਜੀ ਮੌਜੂਦ ਨੇ। ਤੁਹਾਡੇ ਪਰਿਵਾਰ ਦੇ ਨਾਲ ਵੀ ਕੋਈ ਇਸ ਤਰੀਕੇ ਦੀ ਘਟਨਾ ਹੋਈ ਸੀਗੀ ਜੀ?
ਹਾਂਜੀ, ਸਾਡੇ ਪਰਿਵਾਰ ਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਸੀ। 2021 ਦੀ ਗੱਲ ਹੈ, 20 ਜੂਨ ਨੂੰ ਸਾਡਾ ਬੱਚੀ ਦੇ ਘਰ ਇੱਕ ਬੇਟਾ ਹੋਇਆ ਸੀ ਜੋ ਕਿ 6 ਮੰਥ ਦਾ ਸੀ। ਤਾਂ ਅਸੀਂ ਐਮਰਜੈਂਸੀ ਡਾਕਟਰ ਦਿਨੇਸ਼ ਦੇ ਕਹਿੰਦੇ ਹਸਪੀਟਲ ਮਸ਼ੀਨ ਚਲਾਉਣਾ ਹੈ, ਤੇ ਇਹਨਾਂ ਨੇ ਸਾਡੇ ਤੋਂ ਨਾ ਬੇਟਾ ਐਡਮਿਟ ਕਰਕੇ ਉੱਥੇ ਤੇ 2 ਲੱਖ ਰੁਪਈਆ ਭਰਾਇਆ ਤੇ ਡੇਲੀ ਦਾ ਜਿਹੜਾ ਸੀ ਰੈਗੂਲਰ।
ਐਡਮਿਟ ਕਰਕੇ ਪਹਿਲਾਂ 2 ਲੱਖ ਰੁਪਇਆ ਭਰਾਇਆ?
2 ਲੱਖ ਰੁਪਈਆ ਸਾਡੇ ਤੋਂ ਭਰਾਇਆ ਰੈਗੂਲਰ। ਫਿਰ ਉਸ ਤੋਂ ਬਾਅਦ ਇਹਨਾਂ ਨੇ ਰੈਗੂਲਰ 10 ਦਿਨ 50,000 ਰੁਪਈਆ ਭਰਦੇ ਰਹੇ। ਫਿਰ ਉਸ ਤੋਂ ਬਾਅਦ ਅਸੀਂ ਥੋੜਾ ਹੱਥ ਤੰਗ ਹੋ ਗਿਆ, ਬੱਚੇ ਦੇ ਕੋਲ ਦੇਖ ਰੇਖ ਵਿੱਚ ਗੁੜੀਆ ਡਿਪਰੈਸ਼ਨ ਵਿੱਚ ਚਲੀ ਗਈ। ਵੱਡੇ ਆਪਰੇਸ਼ਨ ਹੋਇਆ ਸੀ, ਗੁੜੀਆ ਨੂੰ ਬੱਚਾ ਦੇਖਣ ਨਹੀਂ ਸੀ ਦਿੱਤਾ। ਅਸੀਂ ਆਪਣੀ ਗੁੜੀਆ ਵੱਲ ਆ ਗਏ। ਸਾਨੂੰ ਨਾ ਕਹਿੰਦਾ 32,000 ਰੁਪਈਆ ਜਮ੍ਹਾਂ ਕਰਾਓ। ਅਸੀਂ 32,000 ਰੁਪਈਆ ਇਹਦੇ ਕੋਲ ਜਮ੍ਹਾਂ ਨਹੀਂ ਕਰਾਇਆ। ਉਸ ਤੋਂ ਬਾਅਦ ਇਹਨੇ ਸਾਡੇ ਨਾਲ ਨਾ ਬਦਤਮੀਜ਼ੀ ਕੀਤੀ, ਗਾਲੀ ਗਲੋਚ ਕੀਤੀ, ਇਹਦੀ ਵਾਈਫ ਨੇ ਵੀ ਗਾਲੀ ਗਲੋਚ ਕੀਤੀ, ਜਿਹਦੇ ਦੌਰਾਨ ਅਸੀਂ ਇਹਦੇ ਨਾਲ ਥੋੜਾ ਬਈ ਦੱਸਿਆ। ਅਸੀਂ ਵੀ ਆਪਣੇ ਅਹੁਦੇਦਾਰਾਂ ਬਈ, ਮੈਂ ਬਲੋਕ ਇੰਚਾਰਜ ਪ੍ਰਧਾਨ ਆ ਆਪਣੇ ਅਕਾਲੀ ਪਾਰਟੀ ਤੋਂ ਉਸ ਟਾਈਮ। ਤਾਂ ਫਿਰ ਇਹਨੇ ਸਾਡੇ ਨਾਲ ਨਾ ਲੁੱਖਾ ਵਿਵਹਾਰ ਕੀਤਾ ਤੇ ਬਹੁਤ ਬਦਤਮੀਜ਼ੀ ਸਾਡੇ ਨਾਲ ਕੀਤੀ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। 2 ਦਿਨ ਸਾਨੂੰ ਸਾਡਾ ਬੱਚਾ ਨਾ ਦਿਖਾਇਆ। ਅਸੀਂ ਜ਼ਬਰਦਸਤੀ ਆਪਣਾ ਬੱਚਾ ਅੰਦਰ ਜਾ ਕੇ ਚੱਕ ਲਿਆ। ਜਦੋਂ ਅਸੀਂ ਜ਼ਬਰਦਸਤੀ ਬੱਚਾ ਚੱਕਿਆ ਤਾਂ ਉਸ ਤੋਂ ਬਾਅਦ ਇਹਨੇ ਇੱਕ ਸਾਡੇ ਨਾਲ ਹੋਰ ਆਪਣੇ ਭਵਾਨੀਗੜ੍ਹ ਦਾ ਪਰਿਵਾਰ ਸੀ, ਜਿਨ੍ਹਾਂ ਦੀਆਂ ਤਿੰਨ ਬੇਟੀਆਂ ਸੀ, ਇੱਕ ਬੇਟਾ ਸੀ। ਇਹਨੇ ਸਾਡੇ ਬੱਚੇ ਦੇ ਭੁਲੇਖੇ ਉਹਨਾਂ ਦੇ ਬੱਚੇ ਨੂੰ ਉਹ ਮਿਲਕ ਦੁੱਧ ਪਿਆ ਦਿੱਤਾ, ਉਹਨਾਂ ਦੇ ਬੱਚੇ ਦੀ ਨਾਲ ਦੀ ਨਾਲ ਹੀ ਡੈਥ ਹੋ ਗਈ।
ਤੁਸੀਂ ਰਾਜਪੁਰੇ ਦੇ ਹੀ ਹੋ ਜੀ ਵੈਸੇ?
ਹਾਂਜੀ, ਅਸੀਂ ਰਾਜਪੁਰੇ ਤੋਂ ਹੀ ਹਾਂ।
ਇਹ ਹਸਪਤਾਲ ਰਾਜਪੁਰੇ ਦੇ ਵਿੱਚ ਹੀ ਹੈ?
ਹਾਂਜੀ, ਇਹ ਰਾਜਪੁਰੇ ਦੇ ਵਿੱਚ ਹੀ ਹਸਪੀਟਲ ਹੈ। ਬਹੁਤ ਗੁੰਡਾਗਰਦੀ ਨਾਲ ਇਹਦਾ ਬਣਿਆ ਹੋਇਆ ਹੈ, ਇਹਨੇ ਜਾਣੀ ਕਿ ਧੱਕਾਸ਼ਾਹੀ ਦੇ ਨਾਲ ਬਣਾਇਆ ਹੋਇਆ ਹੈ।
ਨਾਂ ਕੀ ਹੈ, ਕਿਸ ਨਾਂ ਤੋਂ ਹਸਪਤਾਲ?
ਇਹ ਦਿਨੇਸ਼ ਡਾਕਟਰ ਹਸਪੀਟਲ ਹੈ, ਦਿਨੇਸ਼ ਦੇ ਨਾਮ ਤੋਂ ਹਸਪੀਟਲ ਹੈ। ਇਹਨਾਂ ਦੇ ਕੋਲ ਇੱਕ ਵਰਕਰ ਰੱਖਿਆ ਹੋਇਆ ਹੈ ਮੈਡੀਸਿਨ ਦੇਣ ਵਾਲਾ, ਬਸ ਉਹੀ ਦਿੰਦਾ। ਨਾ ਇਹਦੀ ਘਰ ਵਾਲੀ ਨੂੰ ਡਾਕਟਰੀ ਆਉਂਦੀ ਹੈ, ਨਾ ਇਹਨੂੰ। ਡਾਕਟਰ ਖੁਦ 8-10 ਗੋਲੀਆਂ ਖਾ ਕੇ ਨਸ਼ੇ ਦੀ ਹਾਲਤ ਵਿੱਚ ਫੇਰ ਉਹ ਕਰਦਾ ਹੈ। ਬੱਚਿਆਂ ਨੂੰ ਬਸ ਦੇਖ ਕੇ ਚਲਾ ਜਾਏਗਾ, ਪਿੱਠ ਤੇ ਥੱਪ ਥਪਾ ਕੇ ਚਲਾ ਜਾਏਗਾ, ਇਹਨੂੰ ਕੋਈ ਖੁਦ ਟੀਕਾ ਲਾਉਣਾ ਨਹੀਂ ਆਉਂਦਾ ਹੈਗਾ। ਤਾਂ ਅਸੀਂ ਆਪਣਾ ਚੋਰੀ ਬੱਚਾ ਇਹਨਾਂ ਦੇ ਕੋਲੋਂ ਫਿਰ ਪੈਸੇ ਭਰ ਕੇ ਕੱਢਿਆ, ਜਿਹੜਾ ਸਾਡਾ ਟੋਟਲ 16 ਲੱਖ ਰੁਪਈਆ ਉਸ ਟਾਈਮ ਲੱਗਾ ਸੀ।
16 ਲੱਖ ਰੁਪਈਆ ਤੁਹਾਡਾ ਬੱਚੇ ਦੇ ਇਲਾਜ ਲਈ ਲੱਗ ਗਿਆ ਸੀ?
ਹਾਂਜੀ।
ਤੇ ਬੱਚੇ ਨੂੰ ਇਦਾਂ ਦੀ ਕੀ ਬਿਮਾਰੀ ਸੀ?
ਸਾਡਾ ਬੱਚਾ ਘੱਟ ਦਿਨਾਂ ਦਾ ਹੋਇਆ ਸੀ ਥੋੜਾ, ਘਰੇਲੂ ਪ੍ਰੋਬਲਮ।
ਅੱਛਾ ਜੀ, ਪ੍ਰੀ ਮੈਚੁਰ ਡਿਲੀਵਰੀ ਹੋ ਗਈ ਸੀ।
ਹਾਂਜੀ।
ਪਰ 16 ਲੱਖ ਰੁਪਏ ਤਾਂ ਬਹੁਤ ਵੱਡੀ ਰਕਮ ਹੈ।
ਹਾਂਜੀ, ਇਹ ਸਾਡਾ ਬੱਚਾ ਇਹਦੇ ਕੋਲ 2 ਮਹੀਨੇ ਤੇ 6 ਦਿਨ ਰਿਹਾ ਸੀ। ਜਿਵੇਂ 20 ਜੂਨ ਨੂੰ ਸੀ, ਜੂਨ ਜੁਲਾਈ ਤੇ 6 ਅਗਸਤ ਨੂੰ ਇਹਨੇ ਸਾਨੂੰ ਬੱਚਾ ਦਿੱਤਾ ਸੀ।
ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਇਹ ਆਪਣਾ 2021 20 ਜੂਨ ਨੂੰ।
ਅੱਛਾ ਜੀ।
ਹਾਂਜੀ।
ਤੇ ਭੈਣ ਜੀ, ਤੁਸੀਂ ਦੱਸ ਰਹੇ ਹੋ ਵੀ ਤੁਸੀਂ ਚੋਰੀ ਉੱਥੋਂ ਬੱਚਾ ਚੁੱਕ ਲਿਆਏ ਤੇ
ਹਾਂਜੀ, ਇਹਦੇ ਹਸਪੀਟਲ ਦੇ ਵਿੱਚ ਹੀ ਬੱਚਾ ਚੱਕ ਕੇ ਮੈਂ ਗੁੜੀਆ ਨੂੰ ਫੜਾ ਦਿੱਤਾ ਚੋਰੀ। ਇਹਨੇ ਉਹ ਜਿਹੜਾ ਮਿਲਕ ਸਾਡੇ ਬੱਚੇ ਨੂੰ ਪਿਆਣਾ ਸੀ, ਉਹ ਹੋਰ ਕਿਸੇ ਦੇ ਬੱਚੇ ਨੂੰ ਪਿਆਤਾ। ਉਸ ਟਾਈਮ ਵੀ ਇਹਨਾਂ ਦੇ ਨਾਲ 2021 ਦਾ ਇਹਦਾ ਰਿਕਾਰਡ ਕੱਢਿਆ ਜਾਵੇ, ਇਹਦੇ ਨਾਲ ਹੰਗਾਮਾ ਹੋਇਆ ਸੀ, ਉਹਨਾਂ ਦੇ ਬੱਚੇ ਦੀ ਡੈਥ ਹੋ ਗਈ ਸੀ। ਫਿਰ ਅਸੀਂ ਆਪਣਾ ਬੱਚਾ ਫਿਰ ਅਸੀਂ ਇਹਨੂੰ 32-42 ਹਜ਼ਾਰ ਰੁਪਇਆ ਭਰ ਕੇ ਤਾਂ ਫਿਰ ਬੱਚਾ ਅਸੀਂ ਆਪਣਾ ਲੈ ਗਏ ਫਿਰ।
ਅੱਛਾ ਜੀ, ਇਹ ਤੁਹਾਨੂੰ ਇੱਦਾਂ ਕਿਉਂ ਲੱਗਿਆ, ਤੁਸੀਂ ਚੋਰੀ ਕਿਉਂ ਚੱਕਿਆ ਬੱਚਾ, ਤੁਹਾਨੂੰ ਦੇ ਨਹੀਂ ਰਹੇ ਸੀ ਉਹ?
ਇਹ ਉਹ ਕਹਿੰਦਾ ਮੈਂ ਤੁਹਾਡਾ, ਇਹਨੇ ਸਾਡੇ ਨਾਲ ਬਦਤਮੀਜ਼ੀ ਕੀਤੀ, ਕਹਿੰਦਾ ਤੁਸੀਂ ਇੱਥੋਂ ਬੱਚਾ ਲਿਜਾ ਕੇ ਵਿਖਾਓ, ਇਹਨਾਂ ਨੂੰ ਬਾਹਰ ਕੱਢੋ, ਭੈਣ ਚੋਦਾਂ ਨੂੰ ਧੱਕੇ ਮਾਰ ਕੇ ਕਹਿੰਦਾ ਬਾਹਰ ਕੱਢੋ, ਇਹਨਾਂ ਨੂੰ ਬੱਚਾ ਨਹੀਂ ਦੇਣਾ ਹੈਗਾ। ਇਸ ਤਰ੍ਹਾਂ ਉਹਨਾਂ ਨੇ ਸਾਡੇ ਨਾਲ ਗਾਲੀ ਗਲੋਚ ਕੀਤੀ। ਅਸੀਂ ਕਿਹਾ ਵੀ ਗੁੜੀਆ ਦੇ ਨਾਲ ਪਹਿਲਾਂ ਹੀ ਗੁੜੀਆ ਦੇ ਸਹੁਰੇ ਪਰਿਵਾਰ ਨੇ ਤੇ ਸਹੁਰੇ ਨੇ ਬਦਤਮੀਜ਼ੀ ਕੀਤੀ ਸੀ, ਜਿਸ ਕਰਕੇ ਬੱਚੇ ਦੀ ਪਹਿਲਾਂ ਹੀ ਡਿਲੀਵਰੀ ਹੋ ਗਈ। ਮਾਣਕਪੁਰ ਤੋਂ ਸੀ ਉਹ ਕੁੜੀਆ ਦਾ ਸਹੁਰਾ, ਤਾਂ ਉਹਨਾਂ ਦੇ ਕਰਕੇ ਬੱਚੇ ਦੀ ਪਹਿਲਾਂ ਹੀ 6ਵੇਂ ਮਹੀਨੇ 'ਚ ਬੱਚੇ ਦੀ ਡਿਲੀਵਰੀ ਹੋ ਗਈ, ਜਿਹੜਾ ਸਾਨੂੰ ਵੱਡਾ ਆਪਰੇਸ਼ਨ ਕਰਾਉਣਾ ਪਿਆ। ਤੇ ਜਦੋਂ ਅਸੀਂ ਐਡਮਿਟ ਕਰਾਇਆ, ਸਾਡੇ ਨਾਲ ਬਹੁਤ ਇਹਨੇ ਲੁੱਖਾ ਵਿਵਹਾਰ ਕਰਿਆ। ਸ਼ਾਂਤੀ ਚੋਪੜਾ ਹਸਪੀਟਲ 'ਚ ਬੱਚੇ ਦੀ ਡਿਲੀਵਰੀ ਹੋਈ ਸੀ। ਹਾਂ, ਸ਼ਾਂਤੀ ਚੋਪੜਾ ਹਸਪੀਟਲ 'ਚ ਹੋਇਆ ਸੀ ਤੇ ਸਾਨੂੰ ਬਸ 1 ਮਿੰਟ ਵਾਸਤੇ ਬੱਚਾ ਦੇਖਣ ਵਾਸਤੇ ਦਿੱਤਾ ਸੀ, ਮੁੜ ਕੇ ਸਾਨੂੰ ਬੱਚਾ ਇਹਨਾਂ ਨੇ ਅੰਦਰੋਂ ਦਿੱਤਾ ਹੀ ਨਹੀਂ ਹੈਗਾ। ਉਹ ਤਾਂ ਅਸੀਂ ਉਹ ਮਹੀਨੇ ਤਾਂ 6 ਦਿਨਾਂ ਬਾਅਦ ਜਦੋਂ ਅਸੀਂ ਸੰਘਰਸ਼ ਕੀਤਾ, ਲੜਾਈ ਕੀਤੀ, ਅੰਦਰ ਗਾਲੀ ਗਲੋਚ ਹੋਈ, ਫਿਰ ਅਸੀਂ ਜ਼ਬਰਦਸਤੀ ਆਪਣਾ ਬੱਚਾ ਕੱਢਿਆ। ਫਿਰ ਸਾਨੂੰ ਕਹਿੰਦਾ ਸੀ ਤੁਸੀਂ ਆਪਣੇ ਬੱਚੇ ਦੇ ਖੁਦ ਜ਼ਿੰਮੇਵਾਰ ਆ। ਮੈਂ ਦਿਖਾ ਸਕਦੀ ਹਾਂ ਵੀ ਅੱਜ ਉਹ ਸਾਡਾ ਬੱਚਾ ਇੰਨਾ ਸਾਰਾ ਆ, ਵੱਡਾ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਤੁਸੀਂ ਦੱਸ ਰਹੇ ਹੋ ਵੀ ਡਿਲੀਵਰੀ ਤੁਹਾਡੀ ਕਿਹੜੇ ਹਸਪਤਾਲ 'ਚ? ਵੀਰ ਜੀ, ਥੋੜ੍ਹੀ ਬੇਨਤੀ ਹੈ, ਥੋੜ੍ਹਾ ਜਿਹਾ ਪਿੱਛੇ ਗੱਲ ਕਰ ਲਓ। ਤੁਸੀਂ ਦੱਸ ਰਹੇ ਹੋ ਵੀ ਜਿਹੜੀ ਬੱਚੇ ਦੀ ਡਿਲੀਵਰੀ ਹੋਈ ਸੀ ਉਹ ਕਿਹੜੇ ਹਸਪਤਾਲ 'ਚ ਹੋਈ ਸੀ?
ਉਹ ਸ਼ਾਂਤੀ ਚੋਪੜਾ ਹਸਪੀਟਲ 'ਚ ਹੋਈ।
ਤੇ ਉਸ ਤੋਂ ਬਾਅਦ ਤੁਸੀਂ ਡਾਇਰੈਕਟ ਇੱਥੇ ਲਿਆਏ ਸੀ ਜਾਂ ਕਿੱਦਾਂ?
ਇਹ ਮੈਂ ਉਹ ਡਾਕਟਰ ਦੇ ਥਰੂ ਹੀ, ਡਾਕਟਰ ਨੇ ਹੀ ਅੱਗੇ ਬੱਚਾ ਭੇਜ ਦਿੱਤਾ ਸੀ ਸਾਨੂੰ। ਤਾਂ ਬੱਚਾ ਹੈ ਸਾਡੇ ਹੈਂਡਓਵਰ ਕੀਤਾ ਹੀ ਨਹੀਂ, ਸਾਨੂੰ ਬੱਚਾ ਹੀ ਨਹੀਂ ਸੀ ਦਿੱਤਾ।
ਅੱਛਾ ਜੀ, ਹਸਪਤਾਲ ਨੇ ਸਿੱਧਾ ਹੀ ਇੱਥੇ ਭੇਜਤਾ ਸੀ, ਐਂਬੂਲੈਂਸ 'ਚ ਭੇਜਤਾ ਸੀ?
ਐਂਬੂਲੈਂਸ ਨਾਲ ਦੀ ਨਾਲ ਹੀ ਐਂਬੂਲੈਂਸ ਆਈ ਤੇ ਨਾਲ ਦੀ ਨਾਲ ਹੀ ਇਹਨਾਂ ਬੱਚਾ ਭੇਜਤਾ ਸੀ।
ਸਾਡੇ ਨਾਲ ਤਾਂ 2 ਦਿਨ ਲੜਾਈ ਝਗੜਾ ਹੁੰਦਾ ਰਿਹਾ ਉੱਥੇ, ਵਿਵਾਦ ਛਿੜਿਆ, ਗਾਲੀ ਗਲੋਚ ਹੋਈ। ਪੱਤਰਕਾਰ ਅਸੀਂ ਕਿਹਾ ਮੀਡੀਆ ਬੁਲਾਵਾਂਗੇ, ਫਿਰ ਇਹਨਾਂ ਨੇ ਸਾਨੂੰ ਅੰਦਰ ਜਾ ਕੇ ਬੱਚਾ ਦੇਖਣ ਦਿੱਤਾ ਸੀ। ਫਿਰ ਅਸੀਂ ਜ਼ਬਰਦਸਤੀ ਜ਼ਬਰਦਸਤੀ ਅੰਦਰ ਅਸੀਂ ਵੜ ਕੇ ਆਪਣਾ ਬੱਚਾ ਚੱਕ ਲਿਆ ਸੀ, ਪਰ ਇਹ ਸਾਨੂੰ ਚੱਕਣ ਨਹੀਂ ਸੀ ਦਿੰਦੇ ਹੈਗੇ। ਫਿਰ ਵੀ ਸਾਡੇ ਨਾਲ ਬਦਤਮੀਜ਼ੀ, ਗਾਲੀ ਗਲੋਚ ਕਰਦਾ ਹੀ ਰਿਹਾ ਡਾਕਟਰ।
ਤੇ ਭੈਣ ਜੀ, ਤੁਹਾਡੇ ਇਹ ਨਹੀਂ ਲੱਗਾ ਤੁਹਾਨੂੰ ਵੀ ਸਰਕਾਰੀ ਹਸਪਤਾਲ 'ਚ ਅਸੀਂ ਚਲੇ ਜਾਈਏ, 16 ਲੱਖ ਰੁਪਏ ਤਾਂ ਬਹੁਤ ਵੱਡੀ ਰਕਮ ਹੈ, ਜ਼ਿੰਦਗੀ ਦੀ ਕਮਾਈ ਲੱਗ ਜਾਂਦੀ ਹੈ ਜੀ।
ਹਾਂਜੀ, ਮੇਰੇ ਦੋ ਬੁਲਟ ਮੋਟਰਸਾਈਕਲ ਸੀ, ਕਲਾਸਿਕ ਮੋਟਰਸਾਈਕਲ ਸੀ ਇੱਕ, ਤਾਂ ਇੱਕ ਆਪਣਾ ਸਟੈਂਡਰਡ ਬੁਲਟ ਮੋਟਰਸਾਈਕਲ ਗੁੜੀਆ ਨੂੰ ਦਿੱਤਾ ਸੀ ਦਾਜ ਵਿੱਚ, ਉਹ ਵੀ ਅਸੀਂ ਸੇਲ ਕਰ ਦਿੱਤਾ। ਦੋ ਪਲਾਟ ਮੌਕੇ 'ਤੇ ਸੇਲ ਕੀਤੇ, ਇੱਕ ਆਪਣੀ ਲੋਗਨ ਗੱਡੀ ਸੀ, ਗੱਡੀ ਸੇਲ ਕਰਕੇ ਜਿੰਨੀ ਵੀ ਜਿਊਲਰੀ ਸੀ ਅਸੀਂ ਸਾਰੀ ਸੇਲ ਕਰਕੇ ਇਹਨੂੰ ਲਾ ਚੁੱਕੇ। ਉਸ ਤੋਂ ਬਾਅਦ ਸਾਡੇ ਘਰ ਵਿੱਚ ਦਾਣੇ ਵੀ ਨਹੀਂ ਸੀ। ਅਸੀਂ 1.5 ਸਾਲ ਅਸੀਂ ਭਵਾਨੀਗੜ੍ਹ ਗੁਰਦੁਆਰੇ ਦੇ ਵਿੱਚ ਡਾਲੀ ਕਰਕੇ ਖਾ ਕੇ ਗੁਜ਼ਾਰਾ ਕੀਤਾ, ਤਾਂ ਆਪਣਾ ਬੱਚਾ ਬਚਾਇਆ।
ਇਹ ਤਾਂ ਫਿਰ ਦੈਂਤ ਬਣੇ ਹੋਏ ਹੈ ਜੀ। ਡਾਕਟਰ ਨੂੰ ਤਾਂ ਕਿਹਾ ਜਾਂਦਾ ਹੈ ਰੱਬ ਦਾ ਰੂਪ ਹੈ, ਪਰ ਇਹ ਜੇ
ਨਹੀਂ ਜੀ, ਇਹ ਗੁੰਡਾ ਗੁੰਡਾ ਵਿਵਾਦ ਚੱਲ ਰਿਹਾ ਹੈ, ਡਾਕਟਰ ਰੱਬ ਦਾ ਰੂਪ ਨਹੀਂ ਹੈਗਾ ਇਹ। ਇਹਦੇ ਕੋਲ 10 ਬੱਚੇ ਐਡਮਿਟ ਹੁੰਦੇ ਆ ਤਾਂ ਇੱਕ ਬੱਚਾ ਹੀ ਸਹੀ ਨਿਕਲਦਾ, 10 ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਇਹ ਨਾਲ ਦੀ ਨਾਲ ਬੱਚੇ ਨੂੰ ਡੈੱਡ ਕਰਕੇ ਆਪਣੀ ਕਾਰਵਾਈ ਜੀ ਉਹ ਕਰਦਾ ਹੈ, ਮਿਲਕ ਦਿੰਦਾ ਹੈ। ਜਿਸ ਟਾਈਮ ਬੱਚੇ ਦੀ ਅੰਦਰ ਹੀ ਨਸ ਫਟ ਜਾਂਦੀ ਹੈ ਤਾਂ ਇਹ ਨਾਲ ਦੀ ਨਾਲ ਹੀ ਬੱਚੇ ਨੂੰ ਡੈੱਡ ਕਰਕੇ 5 ਮਿੰਟ ਵੀ ਨਹੀਂ ਅੰਦਰ ਰੱਖਦਾ, ਉਹਨਾਂ ਨੂੰ ਚੱਕ ਕੇ ਪੀਜੀਆਈ ਭੇਜ ਦਿੰਦਾ, ਕਹਿੰਦਾ ਪੀਜੀਆਈ ਜਾਓ। ਆਏ ਮਹੀਨੇ ਇੱਕ 8 ਤੋਂ 10 ਡੈੱਡ ਬੋਡੀਆਂ ਬੱਚਿਆਂ ਦੀਆਂ ਕੱਢੀਆਂ ਜਾਂਦੀਆਂ ਅੰਦਰੋਂ, ਪਰ ਇਹ ਗਰੀਬ ਪਰਿਵਾਰ ਹੋਣ ਦੇ ਬਾਵਜੂਦ ਜਿਹੜਾ ਕੋਈ ਪਾਈ ਪੂੰਜੀ ਹੁੰਦੀ ਹੈ ਬੱਚਿਆਂ 'ਤੇ ਲਾ ਦਿੱਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਉਹ ਆਵਾਜ਼ ਉਠਾਉਣ ਜੋਗੇ ਨਹੀਂ ਰਹਿੰਦੇ ਹੈਗੇ। ਕੋਈ ਆਵਾਜ਼ ਨਹੀਂ ਇਹਦੇ ਖਿਲਾਫ ਉਠਾ ਸਕਦਾ ਹੈ। ਕਹਿੰਦੇ ਮੇਰੀ ਬੜੀ ਪਾਵਰ ਹੈ, ਮੇਰੀ ਬੜੀ ਪਹੁੰਚ ਹੈ। ਕੋਈ ਚੰਡੀਗੜ੍ਹ ਦਾ ਅਫਸਰ ਹੈ ਜਿਹਦੇ ਨਾਲ ਇਹਦੇ ਤਾਲਮੇਲ ਹੈ ਤਾਂ ਉਹਦੇ ਸੰਪਰਕ ਦੇ ਵਿੱਚ ਰਹਿੰਦਾ ਹੈ। ਬਹੁਤ ਦੁੱਖ ਹੋਇਆ ਇੱਕ ਬੱਚੀ ਦੇ ਨਾਲ, ਉਹਨਾਂ ਨੂੰ ਬੱਚਾ ਵੀ ਨਹੀਂ ਹਲਿਆ ਮਿਲਿਆ, ਕਹਿੰਦੇ ਬੱਚੇ ਡੈਥ ਹੋ ਗਈ ਹੈ, ਪਰ ਸਾਨੂੰ ਲੱਗਦਾ ਇਹਨੇ ਬੱਚਾ ਸੇਲ ਕਰਤਾ ਅੱਗੇ ਵੀ, ਇਸ ਤਰ੍ਹਾਂ ਵੀ ਕਰਦਾ ਸੀ। ਇਹਨੇ ਪਹਿਲਾਂ ਵੀ ਦੋ ਬੱਚੇ ਵਿੱਚੋਂ ਚੱਕ ਕੇ ਚੋਰੀ ਸੇਲ ਕਰਤੇ ਸੀ।
ਸੇਲ ਵੀ ਹੁੰਦੇ ਆ ਜੀ ਬੱਚੇ?
ਹਾਂਜੀ, ਇਹ ਬੱਚੇ ਚੋਰੀ ਅੱਗੇ ਸਪਲਾਈ ਕਰ ਦਿੰਦਾ ਹੈ। ਜਿਵੇਂ ਮੰਨ ਲਓ ਕਿਸੇ ਦੀ ਜੇ ਗੁੜੀਆ ਹੋਈ ਹੈ ਤਾਂ ਉਹਨਾਂ ਦੀ ਗੁੜੀਆ ਤਾਂ ਦੱਸ ਦੇਗਾ, ਜੇ ਮੁੰਡਾ ਹੋਇਆ ਤੇ ਅੱਗੇ ਮੁੰਡਾ ਦੱਸੇਗਾ, ਇਹਨੇ ਕਹੇਗਾ ਤੁਹਾਡਾ ਮਰਿਆ ਬੱਚਾ ਹੋਇਆ। ਮਰਿਆ ਹੋਰ ਕਿਸੇ ਦਾ ਬੱਚਾ ਜਿੱਦਾਂ ਰੱਖ ਛੱਡਦੇ ਆ, ਦਿਖਾ ਦਿੰਦੇ ਆ, ਪਰ ਦਿੰਦੇ ਨਹੀਂ ਅੱਗੇ, ਅੱਗੇ ਸੇਲ ਕਰ ਦਿੰਦੇ ਜਿੰਦਾ ਬੱਚਾ।
ਹੁਣ ਤਾਂ ਜੀ ਆਖਰੀ ਸਵਾਲ ਹੈ ਮੇਰਾ, ਜਿਹੜੇ ਪੈਸੇ ਲੱਗ ਗਏ, ਚਲੋ ਇਹ ਗਨੀਮਤ ਹੈ, ਇਹ ਪਰਮਾਤਮਾ ਦਾ ਸ਼ੁਕਰ ਹੈ ਕਿ ਬੱਚਾ ਸਹੀ ਸਲਾਮਤ ਹੈ, ਲੇਕਿਨ ਜਿਹੜਾ ਇੱਕਦਮ ਇੰਨਾ ਪੈਸਾ ਇੱਕਦਮ ਲੱਗ ਜਾਣਾ ਤੇ ਪਰਿਵਾਰ ਨੂੰ ਦੁਬਾਰਾ ਖੜੇ ਹੋਣ ਨੂੰ ਬੜਾ ਟਾਈਮ ਲੱਗ ਜਾਂਦਾ ਹੈ ਜੀ ਨਾ, ਆਰਥਿਕਤਾ ਜਿਹੜੀ ਬਿਲਕੁਲ ਸਾਰਾ ਕੁਝ ਹਿੱਲ ਜਾਂਦਾ ਪਰਿਵਾਰ ਦਾ, ਤੇ ਫਿਰ ਕਿੰਨਾ ਕੁ ਟਾਈਮ ਲੱਗ ਗਿਆ ਜੀ ਦੁਬਾਰਾ ਖੜੇ ਹੋਣ ਨੂੰ?
4 ਸਾਲ ਲੱਗ ਗਏ ਭਾਜੀ ਸਾਨੂੰ ਦੁਬਾਰਾ ਮੁੜ ਕੇ ਖੜੇ ਹੋਣ ਤੇ। ਬਹੁਤ ਔਖਾ ਆ, ਬਹੁਤ ਐਦਾਂ ਦੀ ਜ਼ਿੰਦਗੀ ਦੇ ਵਿੱਚੋਂ ਨਿਕਲੇ ਆ ਕਿ ਬੱਚੇ ਇੱਕ ਇੱਕ ਰੋਟੀ ਨੂੰ ਵੀ ਮੁਥਾਜ ਹੋ ਗਏ ਸੀ। ਇੰਨਾ ਪੈਸਾ ਸਾਡਾ ਲੱਗ ਗਿਆ ਸੀ ਬੱਚੇ ਦੇ ਉੱਤੇ। ਤਾਂ ਇੱਥੋਂ ਤੋਂ ਭਵਾਨੀ, ਨਾਭੇ ਤੋਂ ਅੱਗੇ ਭਵਾਨੀਗੜ੍ਹ ਹੈ ਇੱਕ ਗੁਰਦੁਆਰੇ ਦੇ ਵਿੱਚ ਅਸੀਂ ਡਾਲੀ ਕਰਕੇ 6 ਮਹੀਨੇ ਫਿਰ ਗੁਜ਼ਾਰਾ ਕੀਤਾ। 1.5 ਸਾਲ ਅਸੀਂ ਉਸ ਗੁਰਦੁਆਰੇ 'ਚ ਰਹੇ। ਬੜਾ ਔਖਾ ਹੈ ਬਈ, ਇਸ ਤਰ੍ਹਾਂ ਪਰਮਾਤਮਾ ਕਿਸੇ ਨਾਲ ਵੀ ਨਾ ਕਰੇ।
ਜੀ, ਸੋ ਭੈਣ ਜੀ ਹੋਰਾਂ ਦੇ ਨਾਲ ਆਪ ਹੱਡ ਬੀਤੀ ਹੈ ਇਹ ਚੀਜ਼, ਇਸੇ ਕਰਕੇ ਸਾਥ ਦੇਣ ਦੇ ਲਈ ਤੁਸੀਂ ਆਏ ਹੋਏ ਹੋ। ਅੱਜ ਵੀ ਮੈਂ ਦੱਸਦਾ, ਭੈਣ ਜੀ ਇੱਥੇ ਆਏ ਹੋਏ ਸੀ ਸਵੇਰ ਦੇ ਤੇ ਤਬੀਅਤ ਇਹਨਾਂ ਦੀ ਖਰਾਬ ਹੋ ਗਈ ਸੀ, ਤੁਸੀਂ ਚਲੇ ਗਏ ਸੀ।
ਹਾਂਜੀ, ਮੇਰਾ ਬੀਪੀ ਬਹੁਤ ਜ਼ਿਆਦਾ ਹਾਈ ਹੋ ਗਿਆ ਸੀ। ਮੈਨੂੰ ਆਪਣੀ ਹੱਡ ਬੀਤੀ ਯਾਦ ਆ ਗਈ। ਜਦੋਂ ਉਹਨਾਂ ਨੇ ਬੱਚਾ ਦੇਖਿਆ, ਮੇਰਾ ਆਪਣਾ ਕਾਲਜਾ ਫਟ ਗਿਆ ਤੇ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਮੇਰਾ ਬੀਪੀ ਵੱਧ ਗਿਆ ਔਰ ਧੜਕਣ ਬਹੁਤ ਤੇਜ਼ ਹੋ ਗਈ ਸੀ। ਫਿਰ ਮੈਂ ਮੈਡੀਸਿਨ ਲੈ ਕੇ ਹੁਣੇ ਆਪਣਾ ਸਰਕਾਰੀ 'ਚ ਜਾ ਕੇ ਹਸਪੀਟਲ 'ਚੋਂ ਤੇ ਆਪਣਾ ਟੈਸਟ ਕਰਾ ਕੇ ਆਈ ਹਾਂ, ਜਿਹੜਾ ਮੇਰਾ ਬੀਪੀ ਬਹੁਤ ਵਧਿਆ ਹੋਇਆ ਸੀ।
ਜੀ।
ਹਾਂਜੀ।
ਸੋ ਹਸਪਤਾਲ ਦੇ ਵਿੱਚ ਦਵਾਈ ਲੈ ਕੇ ਮਾਤਾ ਜੀ ਫੇਰ ਤੁਸੀਂ ਇੱਥੇ, ਤੁਸੀਂ ਇਹ ਨਹੀਂ ਸੋਚਿਆ ਵੀ ਤੁਸੀਂ ਘਰ ਆਰਾਮ ਕਰ ਲਓ?
ਨਹੀਂ, ਜਦੋਂ ਜ਼ਿੰਦਗੀ ਸੰਘਰਸ਼ ਨਾਲ ਚੱਲ ਰਹੀ ਹੈ ਤੇ ਆਰਾਮ ਕਿੱਥੋਂ ਹੁਣ ਕੀਤਾ ਜਾਂਦਾ ਹੈ? ਸਾਡੇ ਨਾਲ ਤਾਂ ਹੋਇਆ, ਅਸੀਂ ਤਾਂ ਚਲੋ ਕੁਛ ਥੋੜ੍ਹਾ ਬਹੁਤਾ ਜਿਵੇਂ ਕਿ ਆਪਣੇ ਭਾਈਚਾਰੇ ਜਥੇਬੰਦੀਆਂ ਨਾਲ ਜੁੜੇ ਹੋਏ ਸੀ ਤਾਂ ਉਸ ਟਾਈਮ ਆਪਣੇ ਵਿਚਰ ਕੇ ਨਿਕਲ ਗਏ। ਜਿਹੜੇ ਗਰੀਬ ਪਰਿਵਾਰ ਆ, ਉਹ ਕਿੱਦਾਂ ਨਿਕਲਣਗੇ? ਉਹਨਾਂ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ।
ਜੀ, ਮਾਤਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿਹੜੇ ਗਰੀਬਾਂ ਦੇ ਨਾਲ ਤੇ ਜਿਹੜੇ ਮਜ਼ਲੂਮਾਂ ਦੇ ਨਾਲ ਖੜ ਰਹੇ ਆ। ਸੋ ਇਸ ਮਾਮਲੇ ਦੇ ਵਿੱਚ ਹੁਣ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਇਸ ਵੀਡੀਓ ਨੂੰ ਵੇਖਣ ਦੇ ਲਈ ਤੇ ਸ਼ੇਅਰ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।